ਫਾਜ਼ਿਲਕਾ ਦੇ ਪਿੰਡ ਮੌਜਮ ਅਤੇ ਤੇਜਾ ਰੁਹੇਲਾ ਦੇ ਵਿਚਕਾਰ ਬਣੇ ਪੁਲ ਨੂੰ ਲੱਗਦੇ ਰਸਤੇ ਤੇ ਅਜੇ ਵੀ ਦਰਿਆ ਦਾ ਪਾਣੀ ਵਗ ਰਿਹਾ ਹੈ। ਇੱਥੇ ਬੰਨ੍ਹ ਦੇ ਦੂਸਰੇ ਪਾਸੇ ਵੀ ਸੜਕ ਤੇ ਦਰਿਆ ਦਾ ਪਾਣੀ ਆ ਜਾਣ ਕਾਰਨ ਪਹਿਲਾਂ ਤੋਂ ਹੀ ਖਰਾਬ ਸੜਕ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ ਹੈ, ਜਿਸ ਦੇ ਚਲਦਿਆਂ ਇੱਥੇ ਇੱਕ ਪਾਸੇ ਦਾ ਪਿੰਡ ਤੇਜਾ ਰੁਹੇਲਾ ਤੋਂ ਲੈ ਕੇ ਪੁਲ ਤੱਕ ਰਸਤਾ ਬਿਲਕੁਲ ਬੰਦ ਹੋ ਚੁੱਕਿਆ ਹੈ ਅਤੇ ਦੂਜੇ ਪਾਸੇ ਦਰਿਆ ਦਾ ਪਾਣੀ ਬੰਨ੍ਹ ਦੇ ਦੂਸਰੇ ਪਾਸੇ ਸੜਕ ਤੇ ਆ ਜਾਣ ਕਾਰਨ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪਾਣੀ ਉਤਰਨ ਤੋਂ ਬਾਅਦ ਇੱਥੇ ਸੜਕਾਂ ਨੂੰ ਤੁਰੰਤ ਪੱਕਾ ਕਰਨ ਦੀ ਮੰਗ ਕੀਤੀ ਹੈ।
ਤੋਂ ਦਾ ਪਾਣੀ ਹੁਣ ਤਾਂ ਬਹੁਤ ਕਮ ਹੋ ਗਿਆ, ਪਹਿਲੇ ਤਾਂ ਬਹੁਤ ਹੀ ਹਾਲਾਤ ਮਾੜੇ ਸੀ। ਇੱਧਰ ਅਗਲੇ ਪਿੰਡਾਂ ਵਿੱਚ ਆਪਣੇ ਤਿੰਨ ਨੰਬਰ, ਇੱਕ ਨੰਬਰ, ਦੋਨਾ ਨਾਨਕਾ, ਰੇਤੇ ਵਾਲੀ ਬਣੀ, ਜੰਗੜ ਬਣੀ, ਮਾਤਮ ਨਗਰ, ਇਸ ਪਿੰਡਾਂ ਦਾ ਬਹੁਤ ਹੀ ਮਾੜਾ ਹਾਲ ਹੈ ਜੀ। ਇਹ ਅੱਠ ਸੱਤ ਅੱਠ ਪਿੰਡ ਜਿਹੜੇ ਹੈਗੇ ਨੇ, ਇਹ ਹੜ੍ਹ ਦੀ ਕ- ਜਕੜ 'ਚ ਬਹੁਤ ਹੀ ਜ਼ਿਆਦਾ ਆ ਗਏ ਨੇ। ਕੋਈ ਇਹ ਲਗਭਗ ਦੋ ਚਾਰ ਸਾਲ ਪਿੱਛੇ ਗਿਆ ਚਲੇ ਇਸ ਪਾਣੀ ਦੇ ਨਾਲ ਜੀ। ਉਹ ਸੜਕ ਦੇ ਬਹੁਤ ਹੀ ਮਾੜੇ ਹਾਲਾਤ ਨੇ ਇਸ ਟਾਈਮ ਤੇ। ਪੈਦਲ ਕੀ, ਭਾਵੇਂ ਬੇੜੀ ਵੀ ਜਾਏ ਤਾਂ ਬੇੜੀ ਤੇ ਵੀ ਨਹੀਂ ਚਲਾ ਜਾਣਾ ਜੀ। ਬਸ ਇੱਕ ਸੇ- ਬੇੜੀ ਜਾ ਸਕਦੀ ਹੈ, ਪੈਦਲ ਤਾਂ ਜਾ ਨਹੀਂ ਸਕਦੇ ਜੀ। ਲੋੜ ਹੀ ਬਹੁਤ ਹੈ ਪਾਣੀ ਦੀ ਜੀ।
ਸੜਕ ਤੇ ਕਿੰਨਾ ਕੁ ਪਾਣੀ ਹੋਏਗਾ ਇੱਥੇ?
ਸੜਕ ਤੇ ਲਗਭਗ ਹੋਏਗਾ ਪਾਣੀ ਜੀ ਆ ਤਿੰਨ ਚਾਰ ਫੁੱਟ ਤਾਂ ਹੋਏਗਾ, ਉਰਾਂ ਅਗਾ ਹੋਏਗਾ ਸੱਤ ਅੱਠ ਫੁੱਟ ਜੀ। ਅੱਡੇ ਤਾਂ ਬਹੁਤ ਪੈ ਚੁੱਕੇ ਨੇ ਜੀ। ਜੀ ਜੀ ਰਸਤਾ ਬਣਨ ਤੇ ਕਮ ਸੇ ਕਮ ਹਾਲੀ ਵੀਹ ਦਿਨ ਪੈ ਜਾਂਦੇ ਜੀ। ਪੁਲ ਦੇ ਪਰਲੀ ਸਾਈਡ ਬੰਨ ਦੇ ਪਾਰ ਵਾਰ ਜੋ ਹੈ ਨਾ ਪਾਣੀ ਹੈ, ਉਹ ਸੇਮ ਦਾ ਪਾਣੀ ਹੈ ਜੀ। ਉਹ ਵੀ ਰਸਤਾ ਬਹੁਤ ਹਾਲ ਖਸਤਾ ਹੋਇਆ ਪਿਆ ਜੀ। ਫਸਲਾਂ ਸਾਰੇ ਤਬਾਹ ਹੋ ਗਏ ਜੀ। ਸਰਕਾਰ ਤੇ ਮੰਗ ਕਰਨੇ ਆ, ਇੱਕ ਤਾਂ ਪਈਆ ਪੁਲਾਂ ਵਾਡੀਆਂ ਕਰਕੇ ਸਾਰਾ ਰਸਤਾ ਕੰਪਲੀਟ ਕੀਤਾ ਜਾਵੇ, ਬੰਨ ਬਣਾਏ ਜਾਵਣ, ਕਿੰਦੇ ਨਾਲ ਪਈ ਆਪਣੀ ਫਸਲ ਨਾ ਨੁਕਸਾਨ ਹੋਵੇ ਜੀ। ਦਰਿਆ ਆਵੇ ਤਾਂ ਦਰਿਆ ਦੇ ਕੰਢੇ ਤੇ ਚੱਲੇ ਜੀ। ਬਹੁਤ ਹੀ ਨੁਕਸਾਨ ਹੋ ਗਿਆ ਜੀ ਇਸ ਪਿੰਡਾਂ ਦਾ ਜੀ। ਇਹ ਸੜਕਾਂ ਤਾਂ ਪੱਕੇ ਕੀਤੇ ਜਾਂਦੇ ਸਰ। ਇਹ ਤਾਂ ਆਪਾਂ ਨੂੰ ਹਰ ਪ੍ਰਸ਼ਾਸਨ ਨੇ ਕਿਹਾ ਸੀ ਤੇ ਇਹ ਸੜਕਾਂ ਦਾ ਪਹਿਲਾਂ ਹੱਲ ਕੀਤਾ ਜਾਵੇ ਜੀ, ਉੱਚੀਆਂ ਬਣਾਈਆਂ ਜਾਵਣ ਤੇ ਪ- ਆਉਣ ਜਾਣ ਨੂੰ ਦਿੱਕਤ ਵੀ ਨਾ ਹੋਵੇ ਜੀ। ਕੱਲ ਤੋਂ ਫ- ਫਰਕ ਪੈ ਗਿਆ ਜੀ, ਚਾਰ ਪੰਜ ਇੰਚ ਦਾ ਫਰਕ ਕੱਲ ਪੈ ਗਿਆ ਸੀ। ਅੱਜ ਦੇ ਅਪਡੇਟ ਨਵੀਂ ਮੈਲ ਪਹੁੰਚ ਹੋਣੀ ਆ। ਉਹ ਸੁਣਨ ਚ ਆਏਗਾ ਪਿੱਛੋਂ ਜੀ, ਆਂਦੇ ਨੇ ਪਿੱਛੇ ਬਾਰਿਸ਼ ਹੈ ਤੇ ਪਾਣੀ ਆ ਰਿਹਾ ਜੀ।
ਹੋਰ?
ਹਾਂਜੀ ਹਾਂਜੀ, ਪਾਣੀ ਵੱਧ ਵੀ ਸਕਦਾ, ਕੋਈ ਵੱਡਾ ਪਤਾ ਨਹੀਂ ਜੀ। ਪਿੱਛੇ ਦੇ ਅਪਡੇਟ ਨਵੀਂ ਵਾਲੀ ਆ ਰਹੀ ਹੈ ਜੀ।